ਜਿਵੇਂ ਕਿ ਬਾਈ ਸਿੱਧੂ ਮੂਸੇਵਾਲੇ ਦੇ ਫੈਨਜ਼ਾਂ ਵੱਲੋਂ ਅੰਦਾਜ਼ੇ ਲਗਾਏ ਜਾ ਰਹੇ ਸੀ ਕਿ ਬਾਈ ਸਿੱਧੂ ਮੂਸੇਵਾਲੇ ਦਾ ਨਵਾਂ ਰਿਬਰਥ ਗਾਣਾ ਰਿਲੀਜ਼ ਹੋਵੇਗਾ ਤੇ ਰਿਬਰਥ ਗਾਣੇ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਹਾਈਪ ਬਣਾਈ ਜਾ ਰਹੀ ਸੀ। ਤਾਂ ਹੁਣ ਲੱਗ ਰਿਹਾ ਕਿ ਬਾਈ ਸਿੱਧੂ ਮੂਸੇਵਾਲੇ ਦਾ ਰਿਬਰਥ ਗਾਣਾ ਜਿਹੜਾ ਹਾਲੇ ਰਿਲੀਜ਼ ਨਹੀਂ ਕੀਤਾ ਜਾਵੇਗਾ, ਕਿਉਂਕਿ ਪਿਛਲੇ ਦਿਨ ਹੀ ਫਲੈਕਸ ਸਿੰਘ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੋਂ ਦੋ ਸਟੋਰੀਆਂ ਸ਼ੇਅਰ ਕੀਤੀਆਂ ਸੀ, ਜਿਸ ਦੇ ਵਿੱਚੋਂ ਇੱਕ ਸਟੋਰੀ ਪਾਈ ਸੀ ਬਾਈ ਸਿੱਧੂ ਮੂਸੇਵਾਲੇ ਦੀ ਤੇ ਨਾਲ ਹੀ ਇੱਕ ਸਟੋਰੀ ਪਾਈ ਸੀ ਦਾ ਕਿਡ ਦੀ। ਤੁਹਾਨੂੰ ਦੱਸ ਦਈਏ ਕਿ ਕਿਡ ਦੀ ਸਟੋਰੀ ਨੂੰ ਸ਼ੇਅਰ ਕਰਦੇ ਹੋਏ ਹੇਠਾਂ ਫਲੈਕਸ ਸਿੰਘ ਵੱਲੋਂ ਲਿਖਿਆ ਗਿਆ ਸੀ ਕਿ "Underestimate me so I can embarrass you", ਤੇ ਹੇਠਾਂ ਕਿਡ ਨੂੰ ਵੀ ਟੈਗ ਕੀਤਾ ਹੋਇਆ ਸੀ। ਤਾਂ ਜਿਸ ਤੋਂ ਬਾਅਦ ਕਿ ਬਾਈ ਸਿੱਧੂ ਮੂਸੇਵਾਲੇ ਦੇ ਫੈਨਜ਼ਾਂ ਵੱਲੋਂ ਅੰਦਾਜ਼ੇ ਲਗਾਏ ਜਾ ਰਹੇ ਨੇ ਕਿ ਆਪਾਂ ਨੂੰ ਬਾਈ ਸਿੱਧੂ ਮੂਸੇਵਾਲੇ ਦਾ ਅਗਲਾ ਗਾਣਾ ਰਿਬਰਥ ਨਹੀਂ, ਕੋਈ ਹੋਰ ਗਾਣਾ ਸੁਣਨ ਨੂੰ ਮਿਲ ਸਕਦਾ ਆ, ਜਿਸ ਦੇ ਵਿੱਚ ਕਿ ਮਿਊਜ਼ਿਕ ਦਾ ਕਿਡ ਦਾ ਹੋਵੇਗਾ। ਤਾਂ ਹੁਣ ਕਾਫੀ ਜਾਣੇ ਕਹਿ ਰਹੇ ਨੇ ਕਿ ਹਾਰਡ ਵਰਕ ਗਾਣਾ ਰਿਲੀਜ਼ ਹੋਵੇਗਾ ਤੇ ਕਾਫੀ ਜਾਣੇ ਕਹਿ ਰਹੇ ਨੇ ਕਿ ਟਾਹਲੀ ਵਾਲਾ ਖੇਤ ਗਾਣਾ ਰਿਲੀਜ਼ ਹੋਵੇਗਾ। ਫੈਨਜ਼ਾਂ ਦੇ ਵੱਲੋਂ ਇਹਨਾਂ ਦੋਵਾਂ ਗਾਣਿਆਂ ਦੀ ਕਾਫੀ ਜ਼ਿਆਦਾ ਹਾਈਪ ਬਣਾਈ ਜਾ ਰਹੀ ਆ। ਤਾਂ ਬਾਕੀ ਦੋਸਤੋ, ਤੁਹਾਨੂੰ ਕੀ ਲੱਗਦਾ ਕਿ ਬਾਈ ਸਿੱਧੂ ਮੂਸੇਵਾਲੇ ਦਾ ਕਿਹੜਾ ਗਾਣਾ ਰਿਲੀਜ਼ ਹੋ ਸਕਦਾ ਆ? ਇਸ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ।